ਮੇਰਾ ਨਾਂ ਜੋਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਊਰਨਾ ਜੀ ਮੇਰਾ।
ਕੀ ਵਾਕਿਆ ਕੀ ਹੋਇਆ ਰਾਤ ਦਾ ਜੋ ਤੁਸੀਂ ਹਸਪੀਟਲ ਦਾਖਲ ਹੋ?
ਹਾਂਜੀ, ਮੈਂ ਨਾ ਆਪਣੇ ਸਬਜ਼ੀ ਦਾ ਕੰਮ ਹੈ ਜੀ ਸਾਡਾ, ਅਤੇ ਮੈਂ ਉੜਦਨ ਪਿੰਡ ਤੋਂ ਫਰੀਦਪੁਰ ਜਾ ਰਿਹਾ ਸੀਗਾ ਅਤੇ ਰਸਤੇ 'ਚ ਫਰੀਦਪੁਰ ਵਾਲੇ ਇੱਕ ਬੰਨ੍ਹ ਹੈ ਜੀ, ਨਹਿਰ ਦਾ ਬੰਨ੍ਹ ਹੈ, ਉੱਥੇ ਮਤਲਬ ਕਿ ਪੰਜ ਛੇ ਮੁੰਡੇ ਆਏ ਜੀ। ਉਹਨਾਂ ਨੇ ਮੋਟਰਸਾਈਕਲ ਮੇਰੇ ਅੱਗੇ ਲਾ ਲਏ। ਅੱਗੇ ਲਾਉਣ ਤੋਂ ਬਾਅਦ ਉਹਨਾਂ ਨੇ ਪਿਸਟਲ ਕੱਢੀ। ਪਿਸਟਲ ਕੱਢ ਕੇ ਉਹਨਾਂ ਨੇ ਮੇਰੇ 'ਤੇ ਪਿਸਟਲ ਤਾਣ ਲਈ। ਮੈਨੂੰ ਕਹਿੰਦੇ ਪਰਸ ਪੁਰਸ ਆਪਣਾ, ਮਤਲਬ ਕਿ ਪੈਸੇ ਪੂਸੇ ਦਿਓ ਜੋ ਵੀ ਹੈਗਾ ਤੁਹਾਡੇ ਕੋਲ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਦੋ ਮੁੰਡੇ ਅੱਗੇ ਸੀਗੇ, ਉਹਨਾਂ ਨੇ ਮੋਟਰਸਾਈਕਲ ਅੱਗੇ ਲਾ ਕੇ ਫਿਰ ਜਿਹੜਾ ਮੁੰਡੇ ਪਿੱਛੇ ਸੀਗੇ ਉਹਨਾਂ ਮੁੰਡਿਆਂ ਨੇ ਮਤਲਬ ਕਿ ਕ ਕੱਢੀ, ਮਤਲਬ ਕਿ ਪਿਸਟਲ ਤੋਂ ਬਾਅਦ ਮੈਨੂੰ ਕਹਿੰਦੇ ਪਰਸ ਕੱਢ ਆਪਣਾ, ਕਿੱਥੇ ਆ? ਅਤੇ ਮੈਂ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਡੰਡੇ ਸੀਗੇ ਉਹਨਾਂ ਕੋਲ ਅਤੇ ਉਹਨਾਂ ਨੇ ਮੇਰਾ ਟੈਂਪੂ ਬੰਦ ਕਰ ਦਿੱਤਾ। ਟੈਂਪੂ ਬੰਦ ਕਰਨ ਤੋਂ ਬਾਅਦ ਉਹਨਾਂ ਮੈਨੂੰ ਖਿੱਚ ਕੇ ਬਾਹਰ ਕੱਢ ਲਿਆ। ਬਾਹਰ ਕੱਢਣ ਤੋਂ ਬਾਅਦ ਉਹਨਾਂ ਨੇ ਫਿਰ ਮਤਲਬ ਕਿ ਪੂਰਾ ਮਤਲਬ ਕਿ ਮੇਰੇ ਨਾਲ ਹੱਥੋਂ ਪਾਈ ਹੋਈ ਜੀ।
ਹੱਥਾਪਾਈ ਹੋਈ ਤੁਹਾਡੀ?
ਰਾੜਾਂ ਸੀਗੀਆਂ ਉਹਨਾਂ ਕੋਲ, ਕਿਰਪਾਨਾਂ ਸੀਗੀਆਂ ਅਤੇ ਉਹਨਾਂ ਨੇ ਫਿਰ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੇਰੀ ਇਹ ਬਾਂਹ ਜਿਹੜੀ ਹੈ ਤੋੜਤੀ ਉਹਨਾਂ ਨੇ।
ਸਿਰਫ ਦੋ ਜਾਣੇ ਸੀ ਜਾਂ ਹੋਰ ਵੀ ਆ?
ਹਾਂ, ਪਹਿਲਾਂ ਦੋਵਾਂ ਜਣਿਆਂ ਨਾਲ ਹੋਈ ਹੈ, ਮੁੜ ਕੇ ਫਿਰ ਪਿੱਛੋਂ ਤਿੰਨ ਚਾਰ ਜਣੇ ਆਏ ਆ, ਤਿੰਨ ਚਾਰ ਜਣੇ ਫਿਰ ਪਿੱਛੋਂ ਆਏ ਆ।
ਕੌਣ ਸੀ ਬੰਦੇ, ਜਾਣਦੇ ਹੋ ਤੁਸੀਂ, ਪਛਾਣ ਕਰਦੇ ਹੋ?
ਹਾਂਜੀ।
ਤੁਹਾਡੇ ਪਿੰਡ ਦੇ ਹੀ?
ਹਾਂ, ਨਹੀਂ, ਉੜਦਨ ਪਿੰਡ ਦੇ ਆ ਜੀ ਇਹ। ਉਹਦਾ ਨਾਮ ਮੁੰਡੇ ਦਾ ਗੁਰਿੰਦਰ ਗੁਰੀ ਨਾਂ ਮੁੰਡੇ ਦਾ, ਅਤੇ ਉੜਦਨ ਪਿੰਡ ਦੇ ਆ ਇਹ। ਇਹ ਮਤਲਬ ਕਿ ਨਿਹੰਗੀ ਬਾਣਾ ਪਾ ਕੇ ਲੋਕਾਂ ਨਾਲ ਲੁੱਟਾਂ ਖੋਹਾਂ ਕਰਦੇ ਆ। ਪਹਿਲਾਂ ਵੀ ਇਹਨਾਂ 'ਤੇ ਸਾਡੇ ਊਰਨੇ ਪਿੰਡ ਇੱਕ ਖੇੜੇ ਦੇ ਮੁੰਡੇ ਦਾ ਵਾਰਦਾਤ ਹੋਈ ਸੀ, ਉਸ ਦੇ ਵਿੱਚ ਵੀ ਇਨਵੋਲਵਮੈਂਟ ਹੈਗੇ ਆ। ਉਦੋਂ ਵੀ ਇਹਨਾਂ 'ਤੇ ਪਰਚਾ ਹੋਇਆ ਕਾਫੀ। ਹੋਰ ਵੀ ਇੱਕ ਦੋ ਨੰਗਲ ਆਪਣੇ ਕੁਰਾਲੀ ਵੀ ਇਹਨਾਂ 'ਤੇ ਪਰਚਾ ਦਰਜ ਹੋਇਆ ਸੀ, ਪਤਾ ਕਰਿਆ ਉਹ। ਇਹ ਇੱਦਾਂ ਹੀ ਵਾਰਦਾਤ ਸਾਡੇ ਇਲਾਕੇ 'ਚ ਪੂਰੀ ਦਹਿਸ਼ਤ ਇਹਨਾਂ ਦੀ, ਲੋਕਾਂ ਨੂੰ ਰੋਕ ਕੇ ਇਹ ਮਾਰਕੁੱਟ ਕਰਦੇ ਆ ਜੀ ਅਤੇ ਪੈਸੇ ਖੋਹਦੇ ਆ ਜੀ, ਫੋਨ ਖੋਹਦੇ ਆ, ਅਤੇ ਮੇਰੇ ਨਾਲ ਵੀ ਇਹਨਾਂ ਨੇ ਇੱਦਾਂ ਹੀ ਕਰਿਆ।
ਇੱਕੇ ਬੰਦੇ ਦੀ ਪਛਾਣ ਹੈ, ਕਿਸੇ ਹੋਰ ਦੀ ਪਛਾਣ ਹੈ ਇਹਨਾਂ ਚੋਂ ਤੁਹਾਨੂੰ?
ਹਾਂ, ਉਹਨਾਂ 'ਚ ਪੰਜ ਛੇ ਬੰਦੇ ਹੋਰ ਵੀ ਹੈਗੇ ਆ ਜੀ ਨਾਲ, ਮਤਲਬ ਕਿ ਬਾਈ ਫੇਸ ਤਾਂ ਮੈਂ ਉਹਨਾਂ ਨੂੰ ਜਾਣਦਾ ਆ, ਪਰ ਉਹਦਾ ਮੈਨੂੰ ਨਾਂ ਨਹੀਂ ਉਹਨਾਂ ਦਾ ਪਤਾ। ਅਤੇ ਗੁਰਿੰਦਰ ਗੁਰੀ ਜਿਹੜਾ ਮੁੰਡਾ ਹੈ, ਇਹ ਪੂਰਾ ਸਰਗਰਮ ਹੈ ਸਾਡੇ ਇਲਾਕੇ 'ਚ। ਹਾਂਜੀ।
ਜਦ ਜਦ ਇਹ ਵਾਰਦਾਤ ਹੋਈ, ਤੁਸੀਂ ਫਿਰ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਉੱਥੇ?
ਮੈਂ ਉਹਨਾਂ ਨੇ ਮੇਰੀ ਪੂਰੀ ਹੱਥੋਂ ਪਾਈ ਜਦੋਂ ਮੇਰਾ ਮਾਰ ਕੁੱਟ ਕੀਤੀ ਉਹਨਾਂ ਨੇ, ਅਤੇ ਉਸ ਤੋਂ ਬਾਅਦ ਫਿਰ ਉਹ ਮ- ਮੈਂ ਉੱਥੋਂ ਭੱਜਣ 'ਚ ਮਤਲਬ ਕਿ ਪੂਰਾ ਕਾਮਯਾਬ ਹੋ ਗਿਆ ਜੀ। ਅੱਗੇ ਦਾਰੂ ਦਾ ਠੇਕਾ ਸੀਗਾ, ਮੈਂ ਉੱਥੇ ਭੱਜ ਕੇ ਵੜ ਗਿਆ ਜੀ। ਉੱਥੇ ਉੱਥੇ ਮੁੰਡੇ ਸੀਗੇ ਕਾਫੀ, ਉਹਨਾਂ ਨੇ ਫਿਰ ਮਤਲਬ ਕਿ ਮੈਨੂੰ ਮੇਰਾ ਪਰਨਾ ਪੁਰਨਾ ਬੰਨ੍ਹਿਆ। ਮੇਰੇ ਬਲੱਡ ਬਹੁਤ ਜਾ ਰਿਹਾ ਸੀਗਾ ਸਿਰ 'ਚੋਂ ਬਹੁਤ ਜ਼ਿਆਦਾ, ਅਤੇ ਮੈਂ ਉੱਥੇ ਬੇਹੋਸ਼।
ਸਿਰ 'ਚ ਕੀ ਮਾਰਿਆ, ਕੀ ਹਥਿਆਰ ਸੀ?
ਸਿਰ 'ਚ ਜੀ ਆਪਣੇ ਜਿਹੜਾ ਖੰਡਾ ਹੁੰਦਾ, ਕਿਰਪਾਨ ਹੁੰਦੀ ਨਾ ਵੱਡੀ ਖੰਡਾ, ਉਹ ਖੰਡਾ ਮਾਰਿਆ ਜੀ ਉਹਨਾਂ ਨੇ ਮੇਰੇ ਪਿੱਛੋਂ, ਅਤੇ ਉਹਦੇ ਨਾਲ ਮੇਰਾ ਬਲੱਡ ਜਿਹੜਾ ਬਹੁਤ ਜ਼ਿਆਦਾ, ਮਤਲਬ ਕਿ ਕੱਪੜੇ ਮੇਰੇ ਪੂਰੇ ਬਲੱਡ ਨਾਲ ਸੀ ਹੋ ਗਏ ਸੀਗੇ, ਮੈਂ ਬੇਹੋਸ਼ ਹੋ ਗਿਆ ਸੀਗਾ ਉੱਥੇ। ਉੱਥੇ ਫਿਰ ਬੰਦੇ ਮਤਲਬ ਕਿ ਰਾਹਗੀਰ ਸੀ ਜਿਹੜਾ, ਉਹਨਾਂ ਨੇ ਚੱਕ ਕੇ ਜੀ ਮੈਨੂੰ ਫਿਰ ਮੋਟਰਸਾਈਕਲ ਬ ਬਿਠਾ ਕੇ ਜੀ ਇੱਥੇ ਹਸਪੀਟਲ, ਸਰਕਾਰੀ ਹਸਪੀਟਲ ਰਾਜਪੁਰੇ ਮੈਨੂੰ ਐਡਮਿਟ ਕਰਾਇਆ ਜੀ ਉਹਨਾਂ ਨੇ।
ਹੂੰ।
ਤੇ ਉਸ ਤੋਂ ਬਾਅਦ
ਤੇ ਸਿਰ 'ਚ ਤੁਹਾਡੇ ਸਟਿਚਿੰਗ ਵਗੈਰਾ ਵੀ ਲੱਗੀ?
ਹਾਂਜੀ, ਮੇਰੇ ਮਤਲਬ ਕਿ ਟਾਂਕੇ ਕਾਫੀ ਬਹੁਤ ਟਾਂਕੇ ਆ ਜੀ, ਮੇਰੇ ਪੂਰਾ ਸਿਰ ਇੱਥੇ ਫਟਿਆ ਹੋਇਆ ਜੀ ਸਾਰਾ ਹੀ।
ਹੂੰ।
ਇੱਕ ਹਾਂਜੀ, ਬਾਂਹ ਵੀ ਪੂਰੀ ਹਾਲੇ ਤੱਕ ਕੋਈ ਰਿਪੋਰਟ ਨਹੀਂ ਆਈ ਜੀ, ਹਾਲੇ ਤੱਕ ਬਾਂਹ ਫ੍ਰੈਕਚਰ ਹੈ, ਸੋ ਉਹ ਹੋ ਗਈ ਫ੍ਰੈਕਚਰ ਉਸ ਦੀ ਬਾਂਹ ਮੇਰੀ।
ਤੇ ਬਾਂਹ ਤੇ ਫ੍ਰੈਕਚਰ ਹੋਇਆ ਹੋਇਆ? ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ, ਕੀ ਉਹਨਾਂ ਨੂੰ ਪੁਰਾਣੀ ਰੰਜਿਸ਼ ਸੀ ਤੁਹਾਡੀ ਕੋਈ ਤੁਹਾਡੇ ਤੇ ਹਮਲਾ?
ਹਾਂਜੀ, ਉਹ ਮੇਰੇ ਉੜਦਨ ਪਿੰਡ ਦੇ ਮੇਰੇ ਦੋਸਤ ਹੈਗੇ ਆ ਜੀ, ਉਹਨਾਂ ਨਾਲ ਮਤਲਬ ਕਿ ਕੋਈ ਪੁਰਾਣਾ ਉਹਨਾਂ ਦਾ ਝਗੜਾ ਹੋਇਆ ਸੀਗਾ। ਉਸ ਝਗੜੇ 'ਚ ਮੈਂ ਉਹਨਾਂ ਨੂੰ ਮਤਲਬ ਕਿ ਛਡਾਇਆ ਸੀਗਾ, ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਉਸ ਤੋਂ ਬਾਅਦ ਉਹ ਮੈਨੂੰ ਮਿਲਦੇ ਵੀ ਰਹੇ ਆ ਜਾਂ ਕਿਵੇਂ ਵੀ ਆ, ਪਰ ਮਾੜੀ ਮਾੜੀ ਗੱਲ ਤੋਂ ਮੇਰੇ ਨਾਲ ਟੋਕਾ ਟੋਕੀ ਕਰਦੇ ਸੀਗੇ। ਮੈਂ ਉਹਨਾਂ ਨੂੰ ਸਮਝਾਉਂਦਾ ਸੀਗਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਤੇ ਉਹਨਾਂ ਨੇ ਫਿਰ ਜਦੋਂ ਮੈਨੂੰ ਮਾਰਿਆ ਜੀ, ਮਾਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਵੀ ਤੈਨੂੰ ਅਸੀਂ ਜਾਨ ਤੋਂ ਹੀ ਮਾਰ ਦੇਣਾ, ਕਿਉਂਕਿ ਜੇ ਮੈਂ ਉਹਨਾਂ 'ਚ ਇੱਕ ਬੰਦਾ ਪਛਾਣਿਆ ਸੀਗਾ, ਮੈਂ ਉਹਨੂੰ ਕਿਹਾ ਵੀ ਤੇਰਾ ਪਿੰਡ ਉੜਦਨ ਹੈ ਨਾ, ਮੈਂ ਤੈਨੂੰ ਜਾਣਦਾ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਪੂਰਾ ਇੰਨਾ ਹੈਵੀ ਹਮਲਾ ਵੀ ਇਹਨੂੰ ਮਾਰ ਹੀ ਦਿੱਤਾ ਜਾਵੇ, ਕਿਉਂਕਿ ਇਹ ਪਛਾਣ ਚੁੱਕਾ ਹੈ ਵੀ ਜੇ ਅਸੀਂ ਇਹਨੂੰ ਛੱਡਤਾ ਤਾਂ ਸਾਡਾ ਨਾਮ ਆ ਜਾਣਾ। ਅਤੇ
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਜਾ*ਨ*ਲੇ*ਵਾ ਹਮਲਾ ਸੀ?
ਹਾਂਜੀ, ਮੇਰੇ 'ਤੇ ਪੂਰਾ ਜਾ*ਨ*ਲੇ*ਵਾ ਹਮਲਾ, ਕਿਰਪਾਨਾਂ ਗੰਡਾਸੀਆਂ ਉਹਨਾਂ ਕੋਲ, ਅਤੇ ਬਹੁਤ ਉਹਨਾਂ ਨੇ ਮੇਰਾ ਬੁਰੀ ਤਰ੍ਹਾਂ।
ਕੋਈ ਲੁੱਟ ਖੋਹ ਕਰਕੇ ਵੀ ਗਏ ਹੈ?
ਨਹੀਂ, ਲੁੱਟ ਖੋਹ ਉਹਨਾਂ ਨੇ ਮੈਨੂੰ ਮੇਰੇ ਤੋਂ ਪੈਸੇ ਵੀ ਮੰਗੇ ਆ ਜੀ, ਮੇਰੇ ਤੋਂ ਵੀ ਤੇਰੇ ਕੋਲ।
ਨਹੀਂ, ਕੁਝ ਲੈ ਕੇ ਗਏ ਆ ਜਾਂ ਸਿਰਫ?
ਮੋਬਾਈਲ ਚੋਰੀ ਕੀਤਾ?
ਨਹੀਂ, ਮੋਬਾਇਲ ਮੇਰੇ ਕੋਲ ਤਾਂ ਮੈਂ ਆਪਣਾ ਫੋਨ ਜਿਹੜਾ ਉਹ ਗੱਡੀ ਦੇ ਪਿੱਛੇ ਛੱਡ ਦਿੱਤਾ ਸੀਗਾ, ਮੈਨੂੰ ਪਤਾ ਲੱਗ ਗਿਆ ਸੀਗਾ। ਅਤੇ ਮਤਲਬ ਕਿ ਮੈਨੂੰ ਵੀ ਪਤਾ ਲੱਗ ਗਿਆ ਸੀਗਾ ਵੀ ਇਹ ਬੰਦੇ ਮੇਰੇ 'ਤੇ ਹਮਲਾ ਕਰਦੇ, ਬੰਦੇ ਮੈਂ ਪਛਾਣ ਲਏ ਸੀਗੇ। ਅਤੇ ਮੈਨੂੰ ਪੂਰਾ ਖਤਰਾ ਹੈਗਾ ਜੀ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਐਸ ਐਚ ਓ ਸਾਹਿਬ ਅੱਗੇ ਬੇਨਤੀ ਕਰ ਰਿਹਾ ਜੀ, ਡਿਪਟੀ ਸਾਹਿਬ ਅੱਗੇ ਵੀ, ਐਮ ਐਲ ਏ ਮੈਡਮ ਅੱਗੇ ਵੀ ਬੇਨਤੀ ਕਰ ਰਿਹਾ ਕਿ ਮਤਲਬ ਕਿ ਮੈਨੂੰ ਉਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵੀ ਤੈਨੂੰ ਤੇਰਾ ਅਸੀਂ ਪਰਿਵਾਰ ਮਾਰ ਦੇਣਾ। ਮੇਰੀਆਂ ਛੋਟੀ ਛੋਟੀਆਂ ਬੇਟੀਆਂ ਜੀ ਦੋ, ਅਤੇ ਮੇਰੇ ਫਾਦਰ ਨਹੀਂ ਹੈਗੇ, ਮੇਰੇ ਮਦਰ ਅਤੇ ਮੇਰੇ ਵਾਈਫ ਅਤੇ ਮੈਂ, ਮਤਲਬ ਕਿ ਮੇਰੇ ਪਰਿਵਾਰ ਜਿਹੜਾ ਸਾਨੂੰ ਪੂਰਾ ਖਤਰਾ ਹੈ। ਅਸੀਂ ਬਾਹਰ ਡੇਰੇ 'ਤੇ ਰਹਿੰਦੇ ਹਾਂ, ਚੌਵੀ ਘੰਟੇ ਸਾਨੂੰ ਉਹਨਾਂ ਦਾ ਖਤਰਾ, ਕੁਛ ਵੀ ਕਰ ਸਕਦੇ ਆ ਜੀ। ਅਤੇ ਮੇਰੀ ਰਿਕੁਐਸਟ ਹੈ ਕਿ ਇਸ ਜੋ ਮੇਰੇ ਨਾਲ ਹੋਇਆ ਇਹ ਕਿਸੇ ਹੋਰ ਨਾਲ ਵੀ ਹੋ ਸਕਦਾ, ਇਸ ਗੱਲ ਨੂੰ ਦੱਬਿਆ ਨਾ ਜਾਵੇ। ਪਲੀਜ਼, ਇਹ ਰਿਕੁਐਸਟ ਹੈ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਇਸ ਨੂੰ ਪੂਰੀ ਗਹਿਰਾਈ ਨਾਲ ਜਿਹੜੇ ਬੰਦੇ ਹੈਗੇ ਜੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਐਮ ਐਲ ਆਰ ਤਾਂ ਕੱਟੀ ਹੈ ਨਾ ਤੁਹਾਡੀ?
ਐਮ ਐਲ ਆਰ ਕੱਟੀ, ਹਾਂਜੀ। ਉਸ ਤੋਂ ਬਾਅਦ ਕੋਈ ਮੈਡੀਸਨ ਨਹੀਂ ਦਿੱਤੀ, ਦਰਦ ਬਹੁਤ ਜ਼ਿਆਦਾ, ਅਤੇ ਹਾਲੇ ਤੱਕ ਕੋਈ ਵੀ ਕੋਈ ਗੱਲਬਾਤ ਨਹੀਂ ਡਾਕਟਰ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ?
ਮੈਂ ਸਰਕਾਰ ਤੋਂ ਇਹ ਮੰਗ ਕਰਦਾ ਜੀ ਵੀ ਮੈਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜਿਹੜੇ ਗੁੰਡਾਗਰਦੀ ਸਾਡੇ ਮਾਨਕਪੁਰ ਖੇੜਾ, ਨੱਤਿਆਂ ਬਰਾਵਾਂ ਅਤੇ ਉੜਦਨ ਪਿੰਡ ਦੇ ਸਾਡੇ ਸਾਰਾ ਲੇਲਾ ਪੂਰਾ ਸਰਗਰਮ ਹੈ ਜੀ। ਇਹ ਨਿਹੰਗੀ ਬਾਣੇ ਪਾ ਕੇ, ਗੁਰੂ ਸਾਹਿਬ ਦਾ ਜਿਹੜਾ ਬਾਣਾ ਬਹੁਤ ਪਵਿੱਤਰ ਬਾਣਾ ਜੀ, ਇਹ ਉਹਨਾਂ ਦੇ ਬਾਣੇ ਪਾ ਕੇ ਲੋਕਾਂ ਨਾਲ ਵਾਰਦਾਤ ਕਰਦੇ ਆ, ਲੋਕਾਂ ਨਾਲ ਮਾਰਕੁੱਟ ਕਰਦੇ ਆ, ਪੈਸੇ ਖੋਹਦੇ, ਮੋਬਾਇਲ ਛੀਨਦੇ ਆ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਨਾ ਇਹਨਾਂ 'ਤੇ, ਡੀ ਐਸ ਪੀ ਸਾਹਿਬ ਨੂੰ ਮੇਰੀ ਬੇਨਤੀ ਹੈ, ਐਮ ਐਲ ਏ ਸਾਹਿਬ ਨੂੰ ਮੇਰੀ ਬੇਨਤੀ ਹੈ, ਐਸ ਐਚ ਓ ਬਨੂੜ ਜੀ ਸਦਰ ਮੈਨੂੰ ਲੱਗਦਾ ਜੀ ਬਨੂੜ, ਅਸਲੇ ਬਨੂੜ ਦੇ ਵਿੱਚ ਹੀ ਵਾਕਿਆ ਹੁੰਦਾ ਜਿਹੜਾ ਮਤਲਬ ਕਿ ਇਹ ਉੜਦਨ ਪਿੰਡ ਹੈ ਜੀ। ਮੈਂ ਗੁਰਸੇਵਕ ਸਿੰਘ ਐਸ ਐਚ ਓ ਤੋਂ ਬ- ਬੇਨਤੀ ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਐਮ ਐਲ ਏ ਸਾਹਿਬ ਤੋਂ ਬਹੁਤ ਧੰਨਵਾਦ ਆ ਕਿ ਮੇਰੀ ਸਪੋਰਟ ਕੀਤੀ ਜਾਵੇ। ਅੱਜ ਮੇਰੇ ਗਰੀਬ ਨਾਲ ਇਹ ਹੋ ਸਕ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ।
ਹਾਂ, ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕੋਈ ਜਿਹੜਾ ਇੱਕ ਜੋਰਾ ਸਿੰਘ ਸਨ of Gurnam Singh ਪਿੰਡ ਉਰਨਾ ਤੋਂ ਐਡਮਿਟ ਹੋਏ ਨੇ ਅ, ਰਾਜਪੁਰਾ ਹਸਪੀਟਲ ਦੇ ਵਿੱਚ, ਤੇ ਉਹਨਾਂ ਦੇ ਕਹਿਣ ਮੁਤਾਬਕ ਵੀ ਉਹ ਕੱਲ੍ਹ ਸ਼ਾਮੀ ਸਾਢੇ ਕੁ ਅੱਠ ਵਜੇ ਆਟੋ ਤੇ ਆਪਣੇ ਸਬਜ਼ੀ ਲੈਣ ਵਾਸਤੇ ਜਾ ਰਹੇ ਸੀ ਉੜਦਨ ਤੋਂ ਫਰੀਦਕੋਟ ਵੱਲ ਨੂੰ, ਉਰਨੇ ਨੂੰ, ਤੇ ਰਸਤੇ 'ਚ ਦੋ ਜਣੇ ਮੋਟਰਸਾਈਕਲ ਤੇ ਆਏ। ਉਹਨਾਂ ਨੇ ਉਹਨੂੰ ਰੋਕਿਆ, ਰੋਕ ਕੇ ਉਹਦੇ ਤੋਂ ਸਨੈਚਿੰਗ ਮੋਬਾਈਲ ਤੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਤੇ ਉਸ ਤੋਂ ਬਾਅਦ ਅ, ਇੰਨੇ ਕੁ ਟਾਈਮ 'ਚ ਉਹ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋਏ ਤੇ ਤਿੰਨ ਚਾਰ ਮੁੰਡੇ ਹੋਰ ਆ ਗਏ ਜਿਨ੍ਹਾਂ ਕੋਲ ਅ, ਕਿਰਪਾਨਾਂ ਵਗੈਰਾ ਸੀ, ਤੇ ਉਹਦੇ ਜੋ ਸੱਟ ਲੱਗੀ ਸਿਰ 'ਚ, ਅਸੀਂ ਉਹਦੇ ਬਿਆਨ ਲਿਖ ਕੇ ਕਾਰਵਾਈ ਕਰਨ ਜਾ ਰਹੇ ਹਾਂ।
ਸਰ, ਇੱਦਾਂ ਦੀ ਵਾਰਦਾਤਾਂ ਹੋ ਰਹੀਆਂ ਲਗਾਤਾਰ, ਤਾਂ ਇਹਨਾਂ ਉੱਤੇ ਪੁਲਿਸ ਵੱਲੋਂ ਕੋਈ ਪੈਟਰੋਲਿੰਗ ਵਾਸਤੇ ਵੀ ਕੁਝ ਕੀਤਾ ਗਿਆ ਸੀ?
ਹਾਂ, ਸਾਡੇ ਵੱਲੋਂ ਅ, ਜਿਹੜੀ ਉੱਥੇ ਸਾਡੀ ਹਾਈਵੇ ਪੈਟਰੋਲਿੰਗ ਕੱਢਦੀ ਹੈ ਸਵਾਈਟ ਕਾਲਜ ਕੋਲੇ, ਅਸੀਂ ਉੱਥੇ ਪੂਰੀ ਗਸ਼ਤ ਕਰਦੇ ਹਾਂ, ਤੇ ਫਿਲਹਾਲ ਸਾਡੇ ਕੋਲ ਇੱਦਾਂ ਦੀ ਕੋਈ ਹਜੇ ਕੋਈ ਰਿਪੋਰਟ ਨਹੀਂ ਹੋਈ। ਇਹ ਫਸਟ ਰਿਪੋਰਟ ਹੋਇਆ ਤੇ ਇਹਦੇ 'ਚ ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸੋ ਜਿਸ ਤਰ੍ਹਾਂ ਕਿ ਪਤਾ ਲੱਗਿਆ ਮੁੰਡਿਆਂ ਕੋਲ ਪਹਿ- ਮੁੰਡਿਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ, ਜਿਹੜੇ ਗਰੁੱਪ ਘੁੰਮ ਰਿਹਾ, ਸਰਗਰਮਾ ਗਰੁੱਪ ਘੁੰਮ ਰਿਹਾ, ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਲਿਆ।
ਨਹੀਂ, ਜੋਰਾ ਸਿੰਘ ਵੱਲੋਂ ਦੱਸਿਆ ਗਿਆ ਕਿ ਅ, ਇਹਨਾਂ ਤੇ ਇੱਕ ਡੇਢ ਸਾਲ ਪਹਿਲਾਂ ਕੋਈ ਲੜਾਈ ਝਗੜੇ ਦਾ ਪਿੰਡ ਉਰਨੇ 'ਚ ਪਰਚਾ ਦਰਜ ਹੋਇਆ ਸੀ, ਤੇ ਉਹਨਾਂ 'ਚੋਂ ਉਹਨਾਂ ਨੇ ਇੱਕ ਬੰਦੇ ਦੀ ਪਛਾਣ ਕੀਤੀ ਆ ਤੇ
ਸਰ, ਨਾਂ ਸਾਹਮਣੇ ਆਇਆ ਕੋਈ?
ਹਾਂ, ਉਹ ਹਜੇ ਸਾਡਾ ਅੰਡਰ ਇਨਵੈਸਟੀਗੇਸ਼ਨ, ਉਹ ਵੀ ਅਸੀਂ ਜੋ ਬਣਦੀ ਕਾਰਵਾਈ ਹੈ ਇਕੱਲੇ ਇਕੱਲੇ ਬੰਦੇ ਨੂੰ ਪਛਾਣ ਕੇ ਕਾਰਵਾਈ ਕੀਤੀ ਜਾਊ।